ਪਟਿਆਲਾ ਦੇ ਬਹਾਦਰਗੜ੍ਹ ਦੇ ਵਿੱਚ ਮੀਟਿੰਗ ਰੱਖੀ ਗਈ ਹੈ। ਸਿੱਧੇ ਤੌਰ ਤੇ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਵੱਲੋਂ ਹੋਏ ਹੁਕਮ ਤੋਂ ਬਾਅਦ ਸ਼੍ਰੀ ਅਕਾਲ ਤਖ਼ਤ ਸਾਹਿਬ ਵੱਲੋਂ ਬਣਾਈ ਗਈ ਸੱਤ ਮੈਂਬਰੀ ਕਮੇਟੀ ਦੀ ਅੱਜ ਮਹੱਤਵਪੂਰਨ ਮੀਟਿੰਗ ਪਟਿਆਲਾ ਦੇ ਬਹਾਦਰਗੜ੍ਹ ਦੇ ਵਿੱਚ। ਇਹ ਮੀਟਿੰਗ ਸੋਲਾਂ ਫਰਵਰੀ ਨੂੰ ਹੋਣ ਜਾ ਰਹੀ ਸੀ ਵਡਾਲਾ ਸਾਹਿਬ, ਪਰ ਉਹ ਅਠਾਰਾਂ ਤਰੀਕ ਨੂੰ ਮੁਲਤਵੀ ਕਰ ਦਿੱਤੀ ਗਈ। ਅੱਜ ਅਠਾਰਾਂ ਵੀ ਆ ਗਈ, ਪਰ ਅਠਾਰਾਂ ਤੋਂ ਮਹਿਜ਼ ਇੱਕ ਦਿਨ ਪਹਿਲਾਂ ਧਾਮੀ ਸਾਹਿਬ ਅਸਤੀਫਾ ਦੇ ਦਿੰਦੇ ਨੇ। ਕਿਵੇਂ ਦੇਖੀਏ ਅੱਜ ਦੀ ਮੀਟਿੰਗ ਨੂੰ? ਅੱਜ ਦੀ ਮੀਟਿੰਗ ਕਿਉਂਕਿ ਤੁਸੀਂ ਐਲਾਨ ਕੀਤਾ ਸੀ, ਧਾਮੀ ਸਾਹਿਬ ਨੇ ਵੀ ਐਲਾਨ ਕੀਤਾ ਸੀ ਕਿ ਫੈਸਲੇ ਵਾਲੀ ਮੀਟਿੰਗ ਹੋਵੇਗੀ, ਵੱਡਾ ਫੈਸਲਾ ਲਿਆ ਜਾਵੇਗਾ, ਤਾਂ ਜਿਹੜੇ ਲੋਕ ਇਸ ਵੇਲੇ ਤੁਹਾਨੂੰ ਦੇਖ ਰਹੇ ਨੇ, ਸੁਣ ਰਹੇ ਨੇ, ਉਹ ਕੀ ਉਮੀਦ ਕਰਨ ਅੱਜ ਦੀ ਮੀਟਿੰਗ ਦੇ ਵਿੱਚ ਕਿਸ ਤਰ੍ਹਾਂ ਦੇ ਫੈਸਲੇ ਹੋ ਸਕਦੇ ਨੇ? ਤੇ ਧਾਮੀ ਸਾਹਿਬ ਨੂੰ ਲੈ ਕੇ ਹਲੇ ਵੀ ਸ਼ੰਕੇ ਬਰਕਰਾਰ ਨੇ।
ਦੇਖੋ, ਇਦਾਂ ਜੀ ਵੀ ਜਿਹੜੀ ਸੱਤ ਮੈਂਬਰੀ ਕਮੇਟੀ ਦੀਆਂ ਜਿੰਨੀਆਂ ਮੀਟਿੰਗਾਂ ਹੋਈਆਂ ਹੁਣ ਤੱਕ, ਅਸੀਂ ਸਾਰਿਆਂ ਨੇ ਆਪਣੀ ਕੋਸ਼ਿਸ਼ ਕੀਤੀ ਆ ਸੁਹਿਰਦਤਾ ਦੇ ਨਾਲ, ਸੂਝ-ਬੂਝ ਆਪਣੀ ਨਾਲ, ਕਿ ਸਾਰੇ ਇਕੱਠੇ ਰਹਿ ਕੇ ਤੇ ਮੁਤਫਿਕ ਹੋ ਕੇ ਫੈਸਲਾ ਕਰੀਏ। ਸੋ ਕਈ ਮੀਟਿੰਗਾਂ ਹੋਈਆਂ, ਕਈ ਆਪਣੇ ਗੈਰ ਰਸਮੀ ਤੌਰ ਤੇ ਵੀ ਅਸੀਂ ਇਕੱਠੇ ਹੋਏ। ਅਸੀਂ ਚਾਹੁੰਦੇ ਹਾਂ ਕਿ ਸਮੁੱਚੀ ਸੱਤ ਮੈਂਬਰੀ ਕਮੇਟੀ ਇੱਕ ਪਾਸੇ ਖੜ ਕੇ ਤੇ ਜੋ ਅਕਾਲ ਤਖ਼ਤ ਸਾਹਿਬ ਦੇ ਹੁਕਮ ਹੋਏ ਸਨ ਉਹਨਾਂ ਦੀ ਪਾਲਣਾ ਕਰੇ। ਸੋਲਾਂ ਤਰੀਕ ਦੀ ਮੀਟਿੰਗ ਚਲੋ ਕਈ ਆਪਣੇ ਕਾਰਨ ਹੋ ਸਕਦੇ ਆ ਜਿਨ੍ਹਾਂ ਕਰਕੇ ਉਹ ਦੋ ਦਿਨ ਬਾਅਦ ਰੱਖੀ ਗਈ, ਕੋਈ ਫਰਕ ਨਹੀਂ ਪੈਂਦਾ ਇੱਕ ਦੋ ਦਿਨ ਦਾ। ਅੱਜ ਉਹ ਮੀਟਿੰਗ ਹੋਣ ਜਾ ਰਹੀ ਆ, ਸਾਨੂੰ ਉਮੀਦ ਆ ਕਿ ਸਾਰੇ ਮੈਂਬਰ ਆਉਣਗੇ ਤੇ ਧਾਮੀ ਸਾਹਿਬ ਵੀ ਹਜੇ ਫਾਰਗ ਨਹੀਂ ਹੋਏ ਇਸ ਆਪਣੇ ਜ਼ਿੰਮੇਵਾਰੀ ਤੋਂ, ਤੇ ਧਾਮੀ ਸਾਹਿਬ ਵੀ ਇਸ ਮੀਟਿੰਗ ਵਿੱਚ ਆਉਣਗੇ, ਜੋ ਸਾਨੂੰ ਸੰਕੇਤ ਮਿਲ ਰਹੇ ਨੇ।
ਅੱਛਾ, ਜਿਹੜੀ ਤੁਸੀਂ ਉਸ ਦਿਨ ਮੀਟਿੰਗ ਕੀਤੀ, ਜਿਵੇਂ ਪਹਿਲਾਂ ਸ਼ੁਰੂਆਤ ਕੀਤੀ ਕਿ ਉਸ ਦਿਨ ਗੱਲ ਹੋਈ ਸੀ ਕਿ ਵੱਡਾ ਫੈਸਲਾ ਲਿਆ ਜਾਵੇਗਾ, ਫੈਸਲੇ ਦਾ ਦਿਨ ਹੈ, ਕਿਉਂਕਿ ਉਸ ਦਿਨ ਪਹਿਲਾਂ ਤੁਸੀਂ ਕਾਰਜਕਾਰੀ ਪ੍ਰਧਾਨ akali dal ਦੇ ਬਲਵਿੰਦਰ ਸਿੰਘ ਭੁੰਦੜ ਹੋਰਾਂ ਨੂੰ ਬੁਲਾਇਆ, ਉਹ ਨਹੀਂ ਆਏ, ਤੁਸੀਂ ਉਹਨਾਂ ਦੇ ਘਰ ਗਏ, ਤੁਸੀਂ ਔਰ ਧਾਮੀ ਸਾਹਿਬ। ਉੱਥੋਂ ਆਉਣ ਤੋਂ ਬਾਅਦ ਜਿਸ ਤਰ੍ਹਾਂ ਦੀ ਤਸਵੀਰ ਨਜ਼ਰ ਆਈ ਤਾਂ ਸਾਫ਼ ਤੌਰ ਤੇ ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਸੀ ਤੁਹਾਡੀ ਕਿ ਹੁਣ ਫੈਸਲਾ ਹੋਵੇਗਾ।
ਬਿਲਕੁਲ ਸਹੀ ਗੱਲ ਆਖੀ ਬਰਾੜ ਸਾਹਿਬ। ਹੁਣ ਗੱਲ ਇਹ ਵੀ ਬਾਰ-ਬਾਰ ਮੀਟਿੰਗਾਂ ਕਰਨ ਦਾ ਕੋਈ ਬਹੁਤਾ ਤੁਕ ਬਣਦੀ ਨਹੀਂ। ਅੱਜ ਦੀ ਮੀਟਿੰਗ ਜਿਹੜੀ ਆ, ਸਾਨੂੰ ਉਮੀਦ ਆ ਕਿ ਇਹ ਫੈਸਲਾ ਕੁਨ ਹੋਏਗੀ ਅਤੇ ਜਿਹੜੀ ਜ਼ਿੰਮੇਵਾਰੀ ਸਾਡੀ ਸਿੰਘ ਸਾਹਿਬਾਨ ਵੱਲੋਂ ਅਕਾਲ ਤਖ਼ਤ ਸਾਹਿਬ ਵੱਲੋਂ ਲਾਈ ਗਈ ਆ, ਅਸੀਂ ਉਹਨੂੰ ਪੂਰੇ ਪੂਰੀ ਕਰਾਂਗੇ, ਅਸੀਂ ਉਹਨੂੰ ਨਿਭਾਵਾਂਗੇ, ਕਰਕੇ ਸਾਡਾ ਸਾਰਿਆਂ ਦਾ ਬਤੌਰ ਗੁਰਸਿੱਖ ਹੋਣ ਦੇ ਨਾਤੇ, ਪੰਥ ਦਰਦੀ ਹੋਣ ਦੇ ਨਾਤੇ, ਪੰਥ ਦੇ ਸੇਵਾਦਾਰ ਹੋਣ ਦੇ ਨਾਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ। ਤੇ ਉਸ ਮੀਟਿੰਗ ਵਿੱਚ ਪਿਛਲੀ ਵਿੱਚ ਸਾਰਿਆਂ ਨੇ ਇਹ ਗੱਲ ਤੇ ਹਾਮੀ ਭਰੀ ਸੀ, ਸਾਰੇ ਇਸ ਗੱਲ ਤੇ ਨਾਲ ਸਹਿਮਤ ਸੀਗੇ ਕਿ ਜਿਹੜੀ ਹੁਣ ਮੀਟਿੰਗ ਹੋਊਗੀ ਉਹਦੇ 'ਚ ਅਸੀਂ ਜੋ ਸਾਡਾ ਬਣਦਾ ਫਰਜ਼ ਹੈ, ਅਸੀਂ ਉਹ ਫੈਸਲਾ ਕਰਕੇ ਅਸੀਂ ਪੰਥ ਨੂੰ ਵੀ ਦੱਸ ਦਿਆਂਗੇ ਤੇ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਵੀ ਬੇਨਤੀ ਕਰ ਦਿਆਂਗੇ।
ਤੁਹਾਡੇ ਸਾਥੀ ਪਹੁੰਚਣੇ ਸ਼ੁਰੂ ਹੋ ਗਏ ਨੇ, ਮਨਪ੍ਰੀਤ ਸਿੰਘ ਆਲੀ ਉਧਰ ਪਹੁੰਚੇ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਪਹਿਲਾਂ ਤੁਸੀਂ ਆ ਗਏ, ਮਨਪ੍ਰੀਤ ਤੇ ਆਲੀ ਹੁਣੀ ਆ ਗਏ, ਕੁੱਲ ਤੁਸੀਂ ਸੱਤ ਮੈਂਬਰ ਹੋ। ਤਾਂ ਜਿਹੜਾ ਭਰਤੀ ਪ੍ਰਕਿਰਿਆ ਨੂੰ ਲੈ ਕੇ ਚਰਚਾ ਚੱਲ ਰਹੀ ਸੀ, ਭਰਤੀ ਪ੍ਰਕਿਰਿਆ ਨੂੰ ਲੈ ਕੇ ਫੈਸਲਾ ਹੋ ਚੁੱਕਿਆ ਹੈ ਜਾਂ ਅੱਜ ਦੀ ਮੀਟਿੰਗ ਦੇ ਵਿੱਚ ਵਿਚਾਰਾਂ ਹੋਣੀਆਂ ਨੇ, ਜਾਂ ਉਸ ਦਿਨ ਵਿਚਾਰਾਂ ਕਰਕੇ ਅੱਜ ਫੈਸਲਾ ਸੁਣਾਉਣ ਦੇ ਲਈ ਦਿਨ ਰੱਖਿਆ?
ਦੇਖੋ, ਇਸ ਜਿਹੜੀ ਕਮੇਟੀ ਦਾ ਜਿਹੜਾ ਅਧਿਕਾਰ ਮਿਲਿਆ ਸੀ ਅਕਾਲ ਤਖ਼ਤ ਸਾਹਿਬ ਵੱਲੋਂ, ਉਹ ਭਰਤੀ ਕਰਨ ਦਾ ਸੀਗਾ। ਇਹ ਸਾਰੇ ਹੀ ਮੈਂਬਰ ਇਸ ਗੱਲ ਤੇ ਉਹਨਾਂ ਨੇ ਕਈ ਵਾਰੀ ਸਹਿਮਤੀ ਪ੍ਰਗਟਾਈ ਆ ਮੀਟਿੰਗਾਂ 'ਚ ਕਿ ਅਸੀਂ ਆਪਣਾ ਅਕਾਲ ਤਖ਼ਤ ਸਾਹਿਬ ਦਾ ਹੁਕਮਨਾਮਾ ਉਹਨੂੰ ਲਾਗੂ ਕਰਨਾ ਆ, ਹੋਰ ਕੋਈ ਸਾਡਾ ਮੰਤਵ ਨਹੀਂ, ਕੋਈ ਸਾਡਾ ਨਿੱਜੀ ਇਹਦੇ ਵਿੱਚ ਕੋਈ ਸਵਾਰਥ ਨਹੀਂਗਾ, ਨਾ ਅਸੀਂ ਕਿਸੇ ਵਿਅਕਤੀ ਦੇ ਵਿਰੁੱਧ ਆ। ਅਸੀਂ ਚਾਹੁੰਦੇ ਸਾਡਾ ਜਿਹੜੀ ਸਾਡੀ ਜਿਹੜੀ ਜਮਾਤ ਆ, ਸਾਡਾ ਆਪਣੀ ਜਿਹੜੀ ਜਥੇਬੰਦੀ ਸਾਡੀ ਆਪਣੇ ਸ਼੍ਰੋਮਣੀ akali dal, ਉਹ ਤਕੜੀ ਹੋਵੇ ਤੇ ਉਹ ਉਹਦੇ ਵਾਸਤੇ ਅਸੀਂ ਅਕਾਲ ਤਖ਼ਤ ਸਾਹਿਬ ਵੱਲੋਂ ਹੁਕਮ ਹੋਇਆ, ਅਸੀਂ ਉਹਨੂੰ ਪੂਰਾ ਕਰਨਾ ਹੈ ਤੇ ਜਿਹੜੀ ਭਰਤੀ ਦੀ ਪ੍ਰਕਿਰਿਆ ਆਰੰਭ ਕਰਾਂਗੇ ਆਉਣ ਵਾਲੇ ਸਮੇਂ 'ਚ।
ਵਡਾਲਾ ਸਾਹਿਬ, ਜਿੱਥੇ ਕੱਲ ਘਟਨਾਕ੍ਰਮ ਹੋਇਆ ਧਾਮੀ ਸਾਹਿਬ ਦੇ ਅਸਤੀਫੇ ਵਾਲਾ, ਉੱਥੇ ਅੱਜ ਚਰਚਾਵਾਂ ਨੇ ਕਿ ਚੰਡੀਗੜ੍ਹ ਦੇ ਵਿੱਚ ਵੀ ਮੀਟਿੰਗ ਕਹਿੰਦੇ ਸੱਦ ਲਈ ਗਈ ਹੈ।
ਦੇਖੋ, ਮੀਟਿੰਗਾਂ ਤਾਂ ਚਲੋ ਸਾਰੇ ਬੁਲਾਉਂਦੇ ਹੀ ਆ ਜੀ, ਇਹ ਤਾਂ ਕੋਈ ਗੱਲ ਨਹੀਂ, ਹਰ ਇੱਕ ਨੂੰ ਅਧਿਕਾਰ ਹੈ ਮੀਟਿੰਗ ਆਪਣੇ ਬੁਲਾਉਣ ਦਾ। ਪਰ ਬਹੁਤ ਵੱਡਾ ਸਵਾਲ ਆ ਕਿ ਧਾਮੀ ਸਾਹਿਬ ਨੂੰ ਐਡਾ ਵੱਡਾ ਆਪਣੇ ਸਟੈਪ ਕਿਉਂ ਲੈਣਾ ਪਿਆ? ਉਹਨਾਂ ਨੇ ਆਪਣੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਆਪਣੀ ਪ੍ਰਧਾਨਗੀ ਤੋਂ ਅਸਤੀਫਾ ਕਿਉਂ ਦਿੱਤਾ? ਇਹ ਦੇਖੋ, ਕੋਈ ਸਾਰਾ ਕੁਝ ਠੀਕ ਨਹੀਂ ਹੋ ਰਿਹਾ ਸ਼੍ਰੋਮਣੀ akali dal ਵਿੱਚ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਲੈ ਕੇ। ਚਾਹੇ giani harpreet ਸਿੰਘ ਜੀ ਦੀ ਗੱਲ ਕਰ ਲਓ, ਉਹ ਫੈਸਲਾ ਗਲਤ ਇਹਨਾਂ ਨੇ ਕੀਤਾ, ਦਬਾਅ ਪਾ ਕੇ ਕੀਤਾ, ਕਿਸੇ ਧਿਰ ਵੱਲੋਂ ਉਹਦੇ ਵਿੱਚ ਨਿੱਜੀ ਦਖਲ ਦੇ ਕੇ ਹੋਇਆ। ਸੋ ਧਾਮੀ ਸਾਹਿਬ ਆਪਣੇ ਬੜੇ ਪੰਥਕ ਆਗੂ ਨੇ, ਉਹਨਾਂ ਦੇ ਮਨ ਤੇ ਇਸ ਗੱਲ ਦਾ ਬੋਝ ਸੀ। ਗਿਆਨੀ ਰਘਬੀਰ ਸਿੰਘ ਜੀ ਨੇ ਵੀ ਕਹਿ ਦਿੱਤਾ ਸੀ ਤੁਸੀਂ ਗਲਤ ਫੈਸਲਾ ਲਿਆ। ਇਸ ਕਰਕੇ ਇਹ ਜਿਹੜੇ ਇਦਾਂ ਦੇ ਫੈਸਲੇ ਲਏ ਜਾਂਦੇ ਨੇ, ਇਹਦੇ ਨਾਲ ਪੰਥ ਨੂੰ ਢਾਹ ਲੱਗਦੀ ਆ। ਤਾਂ ਹੀ ਧਾਮੀ ਸਾਹਿਬ ਮਜਬੂਰਨ ਉਹ ਤੌਰ ਤੇ ਉਹਨਾਂ ਨੇ ਇਸ ਆਪਣੀ ਪ੍ਰਧਾਨਗੀ ਤੋਂ ਅਸਤੀਫਾ ਦਿੱਤਾ। ਲੇਕਿਨ ਅਸੀਂ ਆਪਣੇ ਉਹਨਾਂ ਨੂੰ ਬੇਨਤੀ ਕਰਦੇ ਹਾਂ ਅਸਤੀਫਾ ਆਪਣਾ ਵਾਪਸ ਲੈਣ, ਉਹਨਾਂ ਦੀ ਅਗਵਾਈ ਦੀ ਸਿੱਖ ਪੰਥ ਨੂੰ ਬਹੁਤ ਲੋੜ ਆ।
ਕਿਰਪਾਲ ਸਿੰਘ ਬਡੂੰਗਰ ਹੋਣੀ ਸਾਬਕਾ sgpc ਪ੍ਰਧਾਨ, ਉਹ ਵੀ ਇੱਕ ਵੱਡਾ ਚਿਹਰਾ ਨੇ ਔਰ ਅਗਰ ਧਾਮੀ ਸਾਹਿਬ ਤੋਂ ਬਾਅਦ ਸੀਨੀਅਰਟੀ ਦੇਖੀਏ ਤਾਂ ਉਹ ਨੇ। ਉਹਨਾਂ ਦੇ ਪਹੁੰਚਣ ਨੂੰ ਲੈ ਕੇ ਵੀ ਕਈ ਤਰ੍ਹਾਂ ਦੀਆਂ ਸ਼ੰਕਾਵਾਂ ਨੇ ਕਿ ਉਹ ਪਹੁੰਚ ਰਹੇ ਨੇ, ਕਿਉਂਕਿ ਉਸ ਦਿਨ ਵੀ ਮੀਟਿੰਗ ਤੋਂ ਥੋੜਾ ਪਹਿਲਾਂ ਚਲੇ ਗਏ ਸੀ ਉਹ।
ਦੇਖੋ, ਉਹਨਾਂ ਦੀ ਸਿਹਤ ਕਰਕੇ ਕਈ ਵਾਰੀ ਉਹਨਾਂ ਤੋਂ ਜ਼ਿਆਦਾ ਸਮਾਂ ਬੈਠ ਨਹੀਂ ਹੁੰਦਾ, ਪਰ ਮੈਂ ਇਹ ਕਹੂੰਗਾ ਬਰਾੜ ਸਾਹਿਬ ਵੀ ਜੇ ਕੋਈ ਸਿਆਸਤ ਘੋਲ ਰਿਹਾ ਇਹਦੇ ਪਿੱਛੇ, ਜੇ ਕਿਸੇ ਨੂੰ ਕੋਈ ਸੁਨੇਹੇ ਲਾ ਰਿਹਾ ਕਿ ਤੁਸੀਂ ਇਦਾਂ ਕਰਿਓ, ਇਦਾਂ ਨਾ ਕਰਿਓ, ਫਿਰ ਤੁਸੀਂ ਅਕਾਲ ਤਖ਼ਤ ਸਾਹਿਬ ਦੇ ਨਾਲ ਸਿੱਧੀ ਟੱਕਰ ਲੈ ਰਹੇ ਹੋ। ਹਜੇ ਵੀ ਤੁਹਾਨੂੰ ਸਮਝ ਆ ਜਾਣੀ ਚਾਹੀਦੀ ਆ, ਸੱਤ ਮੈਂਬਰੀ ਕਮੇਟੀ ਨੇ ਕੋਈ ਕਿਸੇ ਦਾ ਨਿੱਜੀ ਨੁਕਸਾਨ ਨਹੀਂ ਕਰਨਾ, ਕੋਈ ਕਿਸੇ ਦਾ ਨਿੱਜੀ ਫਾਇਦਾ ਨਹੀਂ ਕਰਨਾ। ਅਸੀਂ ਸਮੁੱਚੇ ਪੰਥ ਵਾਸਤੇ ਆਪਣਾ ਜਿਹੜੀ ਸੇਵਾ ਕਰਨੀ ਆ, ਆਪਣਾ ਯੋਗਦਾਨ ਪਾਉਣਾ ਆ, ਹੋਰ ਸਾਡਾ ਕੋਈ ਸਵਾਰਥ ਨਹੀਂਗਾ। ਤੇ ਜੇ ਕੋਈ ਕਿਸੇ ਨੂੰ ਸੁਨੇਹਾ ਦੇ ਕੇ ਕੋਈ ਗੱਲ ਆਖਦਾ ਆ, ਇਹਦਾ ਮਤਲਬ ਉਹ ਸਿਆਸਤ ਘੋਲਦਾ ਆ ਤੇ ਗਲਤ ਆ, ਉਹਨੂੰ ਨਹੀਂ ਕਰਨਾ ਚਾਹੀਦਾ। ਬਡੂੰਗਰ ਸਾਹਿਬ ਬੜੇ ਵੱਡੇ ਵਿਦਵਾਨ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਹੇ, ਉਹਨਾਂ ਦਾ ਬਹੁਤ ਸਤਿਕਾਰ ਆ ਤੇ ਅਸੀਂ ਤਾਂ ਉਹਨਾਂ ਤੋਂ ਅਗਵਾਈ ਲੈਣੀ ਹੈ ਬਡੂੰਗਰ ਸਾਹਿਬ ਤੋਂ।
ਤਾਂ ਅੱਜ ਫੈਸਲੇ ਦੀ ਘੜੀ ਹੈ।
ਬਿਲਕੁਲ ਫੈਸਲੇ ਦੀ ਘੜੀ ਹੈ ਜੀ।
ਤਾਂ ਅੱਜ ਫੈਸਲੇ ਦੀ ਘੜੀ ਹੈ ਜੀ। Gurpartap Singh Wadala ਸਾਫ਼ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ ਔਰ ਕਈ ਤਰ੍ਹਾਂ ਦੇ ਸੁਨੇਹੇ ਦਿੰਦੇ ਨਜ਼ਰ ਆਏ। ਮਨਪ੍ਰੀਤ ਸਿੰਘ ਆਲੀ ਵੀ ਪਹੁੰਚ ਚੁੱਕੇ ਨੇ, ਹਾਲਾਂਕਿ ਉਹ ਸਾਡੇ ਹੋਰ ਮੀਡੀਆ ਸਾਥੀ ਦੇ ਨਾਲ ਗੱਲ ਕਰ ਰਹੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਪਰ ਕਿਤੇ ਨਾ ਕਿਤੇ ਅੱਜ ਦੀ ਮੀਟਿੰਗ ਤੇ ਨਜ਼ਰਾਂ ਸਭ ਦੀਆਂ ਟਿਕੀਆਂ ਹੋਈਆਂ ਨੇ ਕਿ ਅੱਜ ਬਣਨਾ ਕੀ ਹੈ। ਕੀ ਅੱਜ harjinder singh dhami ਹੋਣੀ, ਜਿਹੜੇ SGPC ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਦੇ ਚੁੱਕੇ ਨੇ ਪਰ ਹਲੇ ਅਸਤੀਫਾ ਪ੍ਰਵਾਨ ਨਹੀਂ ਹੋਇਆ, ਕੀ ਉਹ ਇਸ ਮੀਟਿੰਗ ਦਾ ਹਿੱਸਾ ਹੋਣਗੇ? ਕਿਰਪਾਲ ਸਿੰਘ ਬਡੂੰਗਰ ਹੋਣੀ, ਸਾਬਕਾ SGPC ਪ੍ਰਧਾਨ ਤੇ ਇੱਕ ਵੱਡਾ ਚਿਹਰਾ, ਇਸ ਕਮੇਟੀ ਦਾ ਵੱਡਾ ਚਿਹਰਾ, ਕੀ ਉਹ ਇਸ ਮੀਟਿੰਗ ਦਾ ਹਿੱਸਾ ਹੋਣਗੇ? ਅੱਜ ਦੀ ਬੜੀ ਮਹੱਤਵਪੂਰਨ ਮੀਟਿੰਗ। ਤਾਂ ਤੁਸੀਂ ਜਿਸ ਬਿਲਡਿੰਗ ਨੂੰ ਇਸ ਵੇਲੇ ਦੇਖ ਰਹੇ ਹੋ, ਇੱਥੇ ਥੋੜੀ ਦੇਰ ਬਾਅਦ ਮੀਟਿੰਗ ਜਿਹੜੀ ਉਹ ਸ਼ੁਰੂ ਹੋਏਗੀ। ਮਨਪ੍ਰੀਤ ਸਿੰਘ ਅਯਾਲੀ ਹੋਣੀ ਪਹੁੰਚ ਗਏ ਨੇ। ਅਯਾਲੀ ਸਾਹਿਬ, ਅੱਜ ਦੀ ਮੀਟਿੰਗ ਬੜੀ ਮਹੱਤਵਪੂਰਨ ਮੀਟਿੰਗ ਦੇਖੀ ਜਾ ਰਹੀ ਹੈ। ਵਡਾਲਾ ਸਾਹਿਬ ਕਹਿੰਦੇ ਕਿ ਫੈਸਲੇ ਦੇ ਨੇੜੇ ਗੱਲ ਆ ਚੁੱਕੀ ਹੈ, ਪਰ ਦੂਜੇ ਪਾਸੇ ਤੁਹਾਡੀ ਮੀਟਿੰਗ ਤੋਂ ਐਨ ਪਹਿਲਾਂ ਜਿਹੜੇ ਚੇਅਰਮੈਨ ਨੇ, ਪ੍ਰਧਾਨਗੀ ਸੀ ਇਸ ਮੀਟਿੰਗ ਦੀ, ਧਾਮੀ ਸਾਹਿਬ ਕੱਲ ਅਸਤੀਫਾ ਦੇ ਗਏ। ਤਾਂ ਅੱਜ ਦੋ ਸਵਾਲ ਨੇ, ਕੀ ਧਾਮੀ ਸਾਹਿਬ ਇਸ ਮੀਟਿੰਗ ਦਾ ਹਿੱਸਾ ਹੋਣਗੇ? ਕੀ ਤੁਸੀਂ ਅੱਜ ਫੈਸਲਾ ਜਿਹੜਾ ਸੁਣਾਉਣ ਦੀ ਗੱਲ ਕੀਤੀ ਸੀ ਉਹ ਫੈਸਲਾ ਅੱਜ ਸੁਣਾਉਣ ਜਾ ਰਹੇ ਹੋ? ਤੇ ਤੀਜਾ, ਕਿਰਪਾਲ ਸਿੰਘ ਬਡੂੰਗਰ ਹੋਰਾਂ ਨੂੰ ਲੈ ਕੇ ਵੀ ਕਈ ਤਰ੍ਹਾਂ ਦੇ ਸ਼ੰਕੇ ਬਣੇ ਹੋਏ ਨੇ ਹਾਲ ਫਿਲਹਾਲ ਦੀ ਘੜੀ।
ਦੇਖੋ, ਅਸੀਂ ਤਾਂ ਜਦੋਂ ਸਿੰਘ ਸਾਹਿਬਾਨ ਨੇ ਕਮੇਟੀ ਜ਼ਿੰਮੇਵਾਰੀ ਲਾਈ ਆ ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ, ਤਾਂ ਸਾਡੇ ਲਈ ਸ਼੍ਰੀ ਅਕਾਲ ਤਖ਼ਤ ਸਾਹਿਬ ਸਰਵਉੱਚ ਆ। ਉਹਨਾਂ ਦੇ ਹਰ ਹੁਕਮ ਨੂੰ ਮੰਨਣਾ ਹਰ ਸਿੱਖ ਦੀ ਇੱਕ ਜ਼ਿੰਮੇਵਾਰੀ ਬਣਦੀ ਆ। ਤਾਂ ਕਹੀਆਂ ਸੀ ਉਹ ਲਾਗੂ ਹੋ ਜਾਣ, ਨਹੀਂ ਹੋਈਆਂ ਤਾਂ ਆਪਾਂ ਪਿੱਛੇ ਹਟ ਗਏ ਸੀਗੇ। ਆਪਾਂ ਤਾਂ ਮਨ ਬਣਾ ਕੇ ਆਪਦਾ ਘਰ ਬਹਿ ਗਏ ਵੀ ਟਰਮ ਪੂਰੀ ਕਰੋ, ਬਤੌਰ ਐਮਐਲਏ ਆਪਦੇ ਹਲਕੇ ਦਾ ਡਿਊਟੀ ਨਿਭਾਓ ਤੇ ਉਸ ਤੋਂ ਬਾਅਦ ਘਰੇ ਬਹਿ ਜਾਓ। ਲੇਕਿਨ ਜਥੇਦਾਰ ਸਾਹਿਬਾਨ ਨੇ ਮੇਰਾ ਨਾਂ ਪਾਇਆ ਸੱਤ ਮੈਂਬਰੀ ਕਮੇਟੀ 'ਚ, ਜਿਹਦੇ ਮੈਂ ਆਪਦੇ ਆਪ ਨੂੰ ਕਾਬਲ ਵੀ ਨਹੀਂ ਸਮਝਦਾ ਸੀਗਾ। ਨਾ ਮੇਰਾ ਕਿਸੇ ਨਾਲ ਸੰਪਰਕ ਹੋਇਆ ਅੱਜ ਤੱਕ, ਨਾ ਕਦੇ ਫੋਨ ਤੇ ਗੱਲ ਹੋਈ ਆ, ਲੇਕਿਨ ਨਾਂ ਪੈ ਗਿਆ ਤਾਂ ਹੁਣ ਇੱਕ ਉਹ ਮਹਾਨ ਸਥਾਨ ਆ ਜਿਹੜਾ ਛੇਵੇਂ ਪਾਤਸ਼ਾਹ ਦਾ, ਉੱਥੋਂ ਜ਼ਿੰਮੇਵਾਰੀ ਲੱਗੀ ਆ, ਉਹ ਨਿਭਾਉਣਾ ਤਾਂ ਸਾਡਾ ਫਰਜ਼ ਹੈਗਾ। ਸੋ ਇਸ ਲਈ ਕੋਈ ਕਿਸੇ ਦਾ ਦਬਾਅ ਨਹੀਂ ਹੈਗਾ ਇਸ ਗੱਲ ਦੇ ਵਿੱਚ। ਪੂਰੀ ਇਮਾਨਦਾਰੀ ਨਾਲ ਆਪਦੀ ਡਿਊਟੀ ਨੂੰ ਪਹਿਲਾਂ ਵੀ ਨਿਭਾਇਆ ਤੇ ਹੁਣ ਵੀ ਇਹ ਕਮੇਟੀ ਦੇ ਵਿੱਚ ਵੀ ਅਸੀਂ ਨਿਭਾਵਾਂਗੇ। ਅੱਜ ਜਿੰਨੇ ਵੀ ਮੈਂਬਰ ਹਾਜ਼ਰ ਹੋਣਗੇ ਤੇ ਸਾਰਿਆਂ ਦੀ ਸਲਾਹ ਨਾਲ ਜਿਹੜਾ ਅਸੀਂ ਫੈਸਲਾ ਜਾਂ ਜਥੇਦਾਰ ਸਾਹਿਬ ਨੂੰ ਲਿਖ ਕੇ ਭੇਜ ਦਿਆਂਗੇ ਵੀ ਸਾਨੂੰ ਅਗਲੀ ਕੀ ਉਹਨਾਂ ਦਾ ਹੁਕਮ ਹੈਗਾ ਵਾ।
ਜੇ ਜੇ ਕਮੇਟੀ ਦੇ ਚੇਅਰਮੈਨ ਧਾਮੀ ਸਾਹਿਬ ਨਹੀਂ ਆਉਂਦੇ ਤਾਂ ਵੀ ਫੈਸਲਾ ਜਿਹੜਾ ਹੈਗਾ ਅੱਜ ਲੈ ਲਿਆ ਜਾਵੇਗਾ?
ਆਉਣ ਨਾ ਆਉਣ ਜੀ, ਉਹ ਤਾਂ ਉਹਨਾਂ ਦੀ ਮਰਜ਼ੀ ਆ ਨਾ ਜੀ। ਉਹ ਉਹ ਨਹੀਂ ਆਉਂਦੇ, ਉਹ ਛੱਡ ਕੇ ਅਸਤੀਫਾ ਦੇ ਗਏ, ਉਹ ਉਹ ਭੱਜ ਗਏ ਨਾ ਅਕਾਲ ਤਖਤ ਦੇ ਜਿਹੜੇ ਹੁਕਮਾਂ ਤੋਂ, ਜਿਹੜੀ ਡਿਊਟੀ ਲੱਗੀ ਸੀ। ਅਸੀਂ ਤਾਂ ਨਹੀਂ ਭੱਜ ਰਹੇ, ਅਸੀਂ ਤਾਂ ਜਥੇਦਾਰ ਸਾਹਿਬਾਂ ਨੂੰ ਪੁੱਛਾਂਗੇ ਵੀ ਦੱਸੋ ਸਾਨੂੰ ਕੀ ਹੁਕਮ ਆ ਜੀ।
ਅੱਛਾ, ਇਹ ਵੀ ਟੈਕਨੀਕਲੀ ਦਾਅਵਾ ਕੀਤਾ ਜਾ ਰਿਹਾ ਹੈ ਕਿ ਜੇ ਚੇਅਰਮੈਨ ਨਹੀਂ ਆਉਂਦੇ, ਕਿਉਂਕਿ ਹਾਲੇ ਅਸਤੀਫਾ ਉਹਨਾਂ ਦਾ ਮਨਜ਼ੂਰ ਵੀ ਨਹੀਂ ਹੋਇਆ, ਤਾਂ ਕਹਿੰਦੇ ਨੇ ਕਿ ਇਹ ਕਮੇਟੀ ਸ਼ਾਇਦ ਕਿਸੇ ਫੈਸਲੇ ਵਾਲੀ ਕਪੈਸਿਟੀ 'ਚ ਨਹੀਂ ਹੋਵੇਗੀ। ਟੈਕਨੀਕਲੀ ਤੁਸੀਂ ਇਸ ਚੀਜ਼ ਤੇ ਵਿਚਾਰ ਕਰ ਲਿਆ?
ਨਹੀਂ, ਉਹ ਤਾਂ ਅਸੀਂ ਸਾਰੇ ਰਾਏ ਸਲਾਹ ਕਰਾਂਗੇ ਨਾ, ਹੁਣ ਸਾਰੇ ਮੈਂਬਰ ਜਿਹੜੇ ਵੀ ਹਾਜ਼ਰ ਹੁੰਦੇ ਆ ਉਹਨਾਂ ਦੀ ਸਲਾਹ ਨਾਲ ਹੀ ਸਾਰਾ ਰਾਏ ਲੈ ਕੇ ਫੈਸਲਾ ਕਰਾਂਗੇ ਨਾ। ਹਾਂਜੀ ਹਾਂਜੀ,
ਅੱਜ ਫਿਰ ਇਹ ਮੰਨ ਕੇ ਚੱਲੀਏ ਕਿ ਅੱਜ ਫੈਸਲਾ ਹੋ ਜਾਣਾ ਜਿਹੜਾ ਤੁਸੀਂ ਉਸ ਦਿਨ ਦਾਅਵਾ ਕੀਤਾ ਸੀ ਕਿ ਸੋਲਾਂ ਨੂੰ ਸੁਣਾਉਣਾ, ਬੇਸ਼ੱਕ ਤਰੀਕ ਸੋਲਾਂ ਦੀ ਅਠਾਰਾਂ ਹੋ ਗਈ।
ਬਿਲਕੁਲ ਬਿਲਕੁਲ ਕਰਾਂਗੇ ਜੀ।
ਪਰ ਜਿਹੜਾ ਉਸ ਦਿਨ ਇੱਕ ਹੋਰ ਘਟਨਾਕ੍ਰਮ ਹੋਇਆ ਸੀ, ਜੋ ਕੁਝ ਦੇਖਣ ਨੂੰ ਮਿਲਿਆ ਸੀ, ਬਲਵਿੰਦਰ ਸਿੰਘ ਭੂੰਦੜ ਹੋਣੀ ਮੀਟਿੰਗ 'ਚ ਨਹੀਂ ਸੀ ਆਏ। ਤੁਸੀਂ ਤਾਂ ਬੇਸ਼ੱਕ ਨਹੀਂ ਗਏ, ਵਡਾਲਾ ਸਾਹਿਬ ਗਏ ਸੀ, ਧਾਮੀ ਸਾਹਿਬ ਗਏ ਸੀ, ਉਹਨਾਂ ਦੇ ਘਰ ਜਾ ਕੇ ਉਹਨਾਂ ਨੂੰ ਮੀਟਿੰਗ 'ਚ ਸ਼ਾਮਲ ਕਰ ਲਿਆ। ਤਾਂ ਤੁਸੀਂ ਮੈਨੂੰ ਲੱਗਦਾ ਮਗਰੋਂ ਉਡੀਕ ਰਹੇ ਸੀ ਕਿ ਉੱਥੋਂ ਸੁਨੇਹਾ ਕੀ ਆਉਂਦਾ। ਜਦੋਂ ਉੱਥੋਂ ਸੁਨੇਹਾ ਆਇਆ, ਉਸ ਪੂਰੇ ਘਟਨਾਕ੍ਰਮ ਨੂੰ ਮਨਪ੍ਰੀਤ ਸਿੰਘ ਇਆਲੀ ਕਿਵੇਂ ਦੇਖਦੇ ਆ? ਕਿਉਂਕਿ ਕਾਫੀ ਤਰ੍ਹਾਂ ਦੀਆਂ ਚਰਚਾਵਾਂ ਜਿਹੜੀਆਂ ਕਿ ਉਸ ਪੂਰੇ ਘਟਨਾਕ੍ਰਮ ਨੂੰ ਵੀ ਇਸ ਮੀਟਿੰਗ ਦੇ ਵਿੱਚ ਸ਼ਾਇਦ ਕਿਤੇ ਨਾ ਕਿਤੇ ਸਹੀ ਨਹੀਂ ਦੇਖਿਆ ਗਿਆ।
ਨਹੀਂ, ਦੇਖੋ, ਅਸੀਂ ਤਾਂ ਇਹ ਗੱਲ ਸੀ ਵੀ ਜਦੋਂ ਜਥੇਦਾਰ ਸਾਹਿਬਾਨ ਨੇ ਡਿਊਟੀ ਲਾ ਦਿੱਤੀ ਸੀ, ਸੱਤ ਮੈਂਬਰੀ ਕਮੇਟੀ ਬਣਾਤੀ ਸੀ, ਤਾਂ ਉਹਦੀ ਪ੍ਰੋਪਰ akali dal ਨੂੰ ਉਹਨਾਂ ਦੀ ਸਲਾਹ ਨਾਲ ਜਾਂ ਅੱਗੇ ਲਾ ਕੇ ਭਰਤੀ ਕਰਾ ਲੈਣੀ ਚਾਹੀਦੀ ਸੀ।